ਕਿੰਨੇ ਕੁ ਤੁਹਾਡੇ ਕੋਲ ਇਹੋ ਜਿਹੇ ਕੇਸ ਹੈਗੇ ਆ ਸਦੀਕ ਸਾਹਿਬ, ਜਿਨ੍ਹਾਂ ਨੇ ਕਿਹਾ ਹੋਵੇ ਵੀ ਮੁਹੰਮਦ ਸਦੀਕ ਕਰਾਉਣਾ, ਜੇ ਡੇਟ ਹੈਗੀ ਹੈ ਤਾਂ ਵਿਆਹ ਕਰਾਵਾਂਗੇ, ਨਹੀਂ ਤਾਂ ਫਿਰ ਗਾਂਹ ਕਰਾਂਗੇ ਪ੍ਰੋਗਰਾਮ?
ਬਹੁਤ। ਸੋਢੀ ਸਾਹਿਬ, ਜਦੋਂ ਚੜ੍ਹਤ ਹੋਈ ਹੈ ਨਾ, ਫਿਰ ਉਦੋਂ ਪਰਮਾਤਮਾ ਹੀ ਜਾਣਦਾ ਵੀ ਲੋਕ ਕਿਵੇਂ ਦਿਨ ਬਦਲ ਲੈਂਦੇ ਸੀਗੇ, ਡੇਟਾਂ ਬਦਲ ਲੈਂਦੇ ਸੀਗੇ, ਹੈ ਜੀ। ਪਰ ਬੜੀ ਮਿਹਰਬਾਨੀ ਸੀ ਪਰਮਾਤਮਾ ਦੀ। ਦੇਖੋ, ਨਾ ਤਾਂ ਕਦੇ ਕੋਈ ਪ੍ਰੋਗਰਾਮ ਛੱਡਿਆ ਵੀ ਯਾਰ ਆਹ ਵੱਧ ਪੈਸੇ ਦਿੰਦਾ, ਆਹ ਘੱਟ ਨਹੀਂ ਕਰ ਲੂ, ਇਹੋ ਜਿਹਾ ਕਦੇ।
ਇੱਕ ਦਿਨ ਚ ਕਿੰਨੇ ਅਖਾੜੇ ਲਾਏ ਜੀ?
ਚਾਰ।
ਅੱਛਾ, ਇਹ ਕਦੋਂ ਦੀ ਗੱਲ ਹੈ ਜੀ?
ਇਹ ਤਾਂ ਉਦੋਂ ਜਦੋਂ ਚੱਲਦਾ ਸੀ ਕੰਮ।
ਅੱਛਾ ਜੀ।
ਬਿਲਕੁਲ। ਤਿੰਨ ਤਾਂ ਆਮ ਲਾਏ ਨੇ।
ਅੱਛਾ।
ਦੋ ਵਾਰੀ ਚਾਰ ਚਾਰ ਵੀ ਲਾਏ ਨੇ।
ਹਾਂ।
ਤਿੰਨ ਆਮ ਲਾਏ ਨੇ, ਦੋ ਤਾਂ ਹੁੰਦੇ ਸੀਗੇ। ਮੇਰੇ 28 ਦਿਨਾਂ 'ਚ, ਫਰਵਰੀ ਦੇ ਮਹੀਨੇ 'ਚ 65 ਪ੍ਰੋਗਰਾਮ ਲੱਗੇ ਨੇ।
ਵਾਹ। ਸਦੀਕ ਸਾਹਿਬ, ਹੁਣ ਤਾਂ ਮੋਬਾਈਲ ਆ ਗਿਆ।
ਪੈਸੇ ਬਹੁਤ ਥੋੜੇ ਹੁੰਦੇ ਸੀਗੇ।
ਹਾਂਜੀ।
ਇੱਕ ਉਦੋਂ ਬੜੀ ਬੜੀ, ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਹੋਣਾ, ਉਦੋਂ ਜਿਹੜੇ ਪੈਸੇ ਉੱਪਰੋਂ ਬਣਦੇ ਸੀ ਨਾ, ਜਿਹਨੂੰ ਅਸੀਂ ਸਟੇਜ ਮਨੀ ਕਹਿੰਦੇ ਹਾਂ, ਉਹ ਘਰ ਵਾਲਿਆਂ ਦੀ ਹੁੰਦੀ ਸੀਗੀ।
ਹਾਂਜੀ। ਅੱਛਾ ਜੀ, ਮੈਨੂੰ ਨਹੀਂ ਇਸ ਗੱਲ ਦਾ ਪਤਾ।
ਹਾਂ। ਨਾ ਜੀ ਨਾ, ਤਾਂ ਅੱਜ ਦੀ ਜਨਰੇਸ਼ਨ ਪਤਾ ਨਹੀਂ ਹੈ, ਇਹ 92 ਤੋਂ ਬਾਅਦ ਹੋਇਆ ਸਾਰਾ ਕੁਝ।
ਅੱਛਾ ਜੀ, ਵੀ ਉਹ ਘਰ ਵਾਲੇ ਰੱਖ ਲੈਂਦੇ ਸੀ।
ਹਾਂ, ਉਹ ਘਰ ਵਾਲੇ ਰੱਖਦੇ ਸੀਗੇ। ਸਾਨੂੰ ਉਹਨਾਂ ਨੇ 300-400 ਰੁਪਈਆ ਦੇ ਦੇਣਾ।
ਅੱਛਾ ਜੀ।
ਹਾਂਜੀ, 800-900 ਰੁਪਈਆ ਬਣਨਾ, ਉਹਦੀ ਉਹਨਾਂ ਨਾਲ ਦਾਰੂ ਚੱਲ ਜਾਂਦੀ ਸੀਗੀ। ਉਹ ਸਾਨੂੰ ਨਾ ਇਹ ਸਮਝ ਕੇ ਨਾ ਵੀ ਮੈਂ ਮੁਨਾਫੇ ਵਾਲੀ ਚੀਜ਼ ਹੈ, ਇਹਨਾਂ ਨੂੰ ਬੁਲਾਓ।
ਬਿਲਕੁਲ ਠੀਕ ਹੈ। ਵੀ ਉਹ ਸਦੀਕ ਸਾਹਿਬ, ਹੁਣ ਤਾਂ ਮੋਬਾਈਲ ਆ ਗਿਆ, ਤੁਹਾਨੂੰ ਵੇਂਹਦਿਆਂ ਕਲਾਕਾਰਾਂ ਨੂੰ ਲੋਕ ਫੋਟੋਆਂ ਖਿੱਚਣ ਲੱਗ ਪਏ, ਰੀਲਾਂ ਬਣਾਉਣ ਲੱਗ ਪਏ, ਵੀਡੀਓ ਬਣਾਉਣ ਲੱਗ ਪਏ, ਤੇ ਗੱਲ ਉੱਥੇ ਕਿ ਜੇ ਰਹਿ ਗਈ, ਫੋਟੋ ਖਿਚਾਈ ਪਾਈ ਤੇ ਚਾਰ ਵਿਊ ਲਾਈਕ ਲੈ ਲਏ ਤੇ ਗੱਲ ਖਤਮ। ਉਦੋਂ ਦਾ ਦਰਸ਼ਕ ਸਰੋਤਾ ਤੁਹਾਡਾ ਫੈਨ ਕਿੱਦਾਂ ਦਾ ਸੀ ਤੇ ਤੁਸੀਂ ਉਸ ਦੌਰ ਨੂੰ ਕਿਵੇਂ ਸੈਲੀਬ੍ਰੇਟ ਕੀਤਾ? ਕੋਈ ਕਿੱਸਾ ਸੁਣਾਓਗੇ ਵੀ ਕਿਵੇਂ ਲੋਕਾਂ ਦਾ ਹਜੂਮ ਤੁਹਾਨੂੰ ਘੇਰਦਾ ਸੀ, ਲੋਕ ਕੀ ਡਿਮਾਂਡ ਕਰਦੇ ਸੀ? ਕਿਉਂਕਿ ਉਹ ਤਾਂ ਆਟੋਗ੍ਰਾਫ ਵਾਲਾ ਕਲਚਰ ਵੀ ਬਹੁਤ ਘੱਟ ਹੁੰਦਾ ਸੀ। ਕੋਈ ਚਿੱਠੀਆਂ, ਤੁਹਾਨੂੰ ਸੰਦੇਸ਼, ਕਿਵੇਂ ਫੀਡਬੈਕ ਪਹੁੰਚਦਾ ਸੀ?
ਸੋਢੀ ਸਾਹਿਬ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਮੇਰਾ ਕੰਮ ਵੱਲ ਇੰਨਾ ਧਿਆਨ ਸੀਗਾ ਵੀ ਮੈਂ ਕਿਸੇ ਹੋਰ ਗੱਲ ਤੇ ਮੈਂ ਕਦੇ ਧਿਆਨ ਹੀ ਨਹੀਂ ਦਿੱਤਾ।
ਅੱਛਾ ਜੀ,
ਮੇਰਾ ਸਟੇਜ ਵੱਲ ਧਿਆਨ ਹੁੰਦਾ ਸੀਗਾ ਵੀ ਸਟੇਜ ਵਧੀਆ ਚਾਹੀਦੀ ਹੈ। ਹਾਂਜੀ, ਇਸ ਸਟੇਜੋਂ ਕੋਈ ਪ੍ਰੋਗਰਾਮ ਨਿਕਲੇ ਤਾਂ ਸਟੇਜ ਵਧੀਆ, ਅਦਰਵਾਈਜ਼ ਨਹੀਂ।
ਠੀਕ ਹੈ ਜੀ,
ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ ਇਹ ਹੈ ਵੀ ਉਦੋਂ ਸਰੋਤੇ ਹੁੰਦੇ ਸੀਗੇ, ਉਹ ਨਾਲ ਦੇ ਬੰਦੇ ਨੂੰ ਕਹਿੰਦੇ ਸੀ, ਯਾਰ ਚੁੱਪ ਕਰ ਜਾ, ਸੁਣ ਲੈਣ ਦੇ।
ਬਹੁਤ ਸਹੀ ਗੱਲ ਕਹੀ।
ਥੱਲੇ ਬੈਠਦੇ ਹੁੰਦੇ ਸੀਗੇ,
ਉਦੋਂ ਲੋਕ ਕਹਿੰਦੇ ਸੀ ਅਸੀਂ ਅਖਾੜਾ ਸਦੀਕ ਨੂੰ ਸੁਣਨ ਚੱਲੇ ਹਾਂ।
ਚੱਲੇ ਆ। ਉਹ ਨਾਲ ਦੇ ਨੂੰ ਕਹਿੰਦੇ ਸੀ ਚੁੱਪ ਕਰ। ਬਲਕਿ ਸਾਡੇ ਕੋਲ ਇੱਕ ਮਾਈਕ ਹੁੰਦਾ ਸੀਗਾ, ਲੜਕੀ ਕੋਲੇ ਲੜਕੇ ਕੋਲੇ ਇੱਕ ਮਾਈਕ ਹੁੰਦਾ ਸੀ, ਖੜ ਕੇ ਗਾਉਂਦੇ ਸੀਗੇ।
ਜੀ।
ਹਾਰਮੋਨੀਅਮ ਵਾਲਾ ਔਰ ਢੋਲਕ ਵਾਲਾ ਥੱਲੇ ਬੈਠਦੇ ਸੀਗੇ। ਫਿਰ ਵੀ ਕਿਸੇ ਬਜ਼ੁਰਗ ਨੇ ਆ ਕੇ ਕਹਿ ਦੇਣਾ ਢੋਲਕ ਵਾਲੇ ਨੂੰ, ਹੈਂ ਯਾਰ ਹੌਲੀ ਹੱਥ ਮਾਰੀਂ, ਅਸੀਂ ਸੁਣਨ ਆਏ ਹਾਂ। ਯਾਨੀ ਹਾਂ, ਉਹ ਲੋਕੀ ਉਦੋਂ ਸ਼ਬਦ ਪ੍ਰਧਾਨ ਗੀਤ ਹੁੰਦੇ ਸੀਗੇ, ਹੁਣ ਬੀਟ ਪ੍ਰਧਾਨ ਗੀਤ ਨੇ।
ਅੱਛਾ ਜੀ।
ਹੁਣ ਸਾਜ਼ਾਂ ਤੇ ਲਾਠੀ ਚਾਰਜ।
ਹੁਣ ਮੈਨੂੰ ਲੱਗਦਾ ਸਦੀਕ ਸਾਹਿਬ ਸੁਣਦੇ ਵੀ ਨਹੀਂ, ਹੁਣ ਵੇਂਹਦੇ ਹੀ ਆ।
ਹਾਂ, ਹੁਣ ਤਾਂ ਮੈਂ ਦੱਸਿਆ ਨਾ, ਉਦੋਂ ਸਰੋਤੇ ਸੀਗੇ, ਹੁਣ ਦਰਸ਼ਕ ਨੇ, ਫਰਕ ਪੈ ਗਿਆ।